ਝੋਨੇ ਦੀ ਫਸਲ ਦੀ ਚੰਗੀ ਗਰੋਥ ਕਰਵਾਉਣ ਦੇ ਲਈ ਕਿਸਾਨ ਆਪਣੇ ਵਧੀਆ ਮਿਹਨਤ ਕਰਦੇ ਆ। ਹਰ ਇੱਕ ਕਿਸਾਨ ਚਾਹੁੰਦਾ ਵੀ ਕਿ ਸਾਡੀ ਫਸਲ ਜਿਹੜੀ ਚੰਗੀ ਪੈਦਾਵਾਰ ਦੇਵੇ, ਫਸਲ ਹਰੀ ਭਰੀ ਰਹੇ, ਫਸਲ ਕਿਤੇ ਲਾਲ ਪੀਲੀ ਨਜ਼ਰ ਨਾ ਆਵੇ, ਫਸਲ ਦੀ ਕੋਈ ਜੜ੍ਹ ਖਰਾਬ ਨਾ ਹੋਵੇ। ਉਹਦੇ ਲਈ ਕਿਸਾਨ ਵਧੀਆ ਤੋਂ ਵਧੀਆ ਮਿਹਨਤ ਕਰਦੇ ਆ। ਇੱਕ ਗਰਮੀ ਦੇ ਕਾਰਨ ਜਦੋਂ ਤੁਸੀਂ ਕੋਈ ਵੀ ਗਰੋਥ ਪ੍ਰਮੋਟਰ ਪਾ ਰਹੇ ਹੋ, ਇੱਕ ਗੱਲ ਧਿਆਨ ਦੇ ਵਿੱਚ ਰੱਖਿਓ, ਕਿਉਂਕਿ ਆਪਾਂ ਹਰ ਰੋਜ਼ ਫੀਲਡ ਦੇ ਵਿੱਚ ਰਹਿੰਦੇ ਹਾਂ, ਕਿਸਾਨਾਂ ਦੀਆਂ ਅਕਸਰ ਹਰ ਰੋਜ਼ ਮੁਸ਼ਕਲਾਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਦਵਾਈ ਸਹੀ ਹੁੰਦੀ ਹੈ, ਪਰ ਆਪਾਂ ਨਾ ਕਈ ਵਾਰ ਪਾਉਣ ਦਾ ਤਰੀਕਾ ਗਲਤ ਬਣ ਜਾਂਦਾ, ਫਿਰ ਉਹ ਦਵਾਈ ਜਿਹੜੀ ਕੰਮ ਕਰਨ ਦੀ ਬਜਾਏ ਆਪਣੀ ਫਸਲ ਨੂੰ ਸਟ੍ਰੈਸ ਦਿੰਦੀ ਹੈ, ਆਪਣੀ ਫਸਲ ਨੂੰ ਕਹਿਣ ਦਾ ਭਾਵ ਵੀ ਪਿੱਛੇ ਕਰਦੀ ਹੈ, ਯਾਨੀ ਕਿ ਦੋ ਕਦਮ ਅੱਗੇ ਨਹੀਂ ਕਰਦੀ, ਦੋ ਕਦਮ ਫਸਲ ਨੂੰ ਪਿੱਛੇ ਲੈ ਕੇ ਜਾਂਦੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਤੁਸੀਂ ਗਰੋਥ ਪ੍ਰਮੋਟਰ ਨਾ ਪਾਓ, ਕਿਉਂਕਿ ਹੁਣ ਗਰਮੀ ਜ਼ਿਆਦਾ ਆ, ਖਾਦ ਖੁਰਾਕ ਦਿੱਤੀ ਹੋਈ ਆ ਅਤੇ ਉਹ ਕੰਮ ਘੱਟ ਕਰ ਰਹੀ ਹੈ। ਉਹਨੂੰ ਐਕਟਿਵ ਕਰਾਉਣ ਦੇ ਲਈ ਆਪਾਂ ਗਰੋਥ ਪ੍ਰਮੋਟਰ ਪਾ ਰਹੇ ਹਾਂ। ਕੋਈ ਮੈਕੋਰਾਜਾ ਪਾ ਰਿਹਾ, ਕੋਈ ਟਰਾਈਕੋਂਟਾਨੋਲ ਪਾ ਰਿਹਾ, ਕੋਈ ਹਿਊਮਿਕ ਐਸਿਡ ਪਾ ਰਿਹਾ, ਕੋਈ ਫੁਲਵਿਕ ਐਸਿਡ ਪਾ ਰਿਹਾ। ਕਾਫੀ ਤਰ੍ਹਾਂ ਦੇ ਹੈਗੇ ਆ ਗਰੋਥ ਪ੍ਰਮੋਟਰ ਜਿਹੜੇ ਵਧੀਆ ਕੰਮ ਕਰਦੇ ਆ। ਅਤੇ ਜਦੋਂ ਵੀ ਤੁਸੀਂ ਇੱਕ ਗੱਲ ਧਿਆਨ ਦੇ ਵਿੱਚ ਰੱਖਿਓ, ਜਦੋਂ ਤੁਸੀਂ ਕੋਈ ਵੀ ਗਰੋਥ ਪ੍ਰਮੋਟਰ ਪਾਉਣਾ ਯੂਰੀਆ ਦੇ ਨਾਲ ਰਲਾ ਕੇ, ਇੱਕ ਤਾਂ ਤੁਹਾਡੀ ਯੂਰੀਆ ਦੇ ਵਿੱਚ ਪਾਊਡਰ ਘੱਟ ਹੋਣਾ ਚਾਹੀਦਾ, ਬਰੀਕ ਯੂਰੀਆ ਨਾ ਹੋਵੇ। ਇੱਕ ਜਦੋਂ ਤੁਸੀਂ ਪਾਊਡਰ ਬੇਸ ਕੋਈ ਗਰੋਥ ਪ੍ਰਮੋਟਰ ਪਾ ਲਿਆ, ਚਾਹੇ ਅੱਧਾ ਕਿਲੋ ਹਿਊਮਿਕ ਐਸਿਡ ਪਾ ਲਿਆ, ਚਾਹੇ ਕੋਈ ਫੁਲਵਿਕ ਐਸਿਡ ਪਾ ਲਿਆ, ਜਾਂ ਚਾਹੇ 2-2.5 ਕਿਲੋ ਟਰਾਈਕੋਂਟਾਨੋਲ ਪਾ ਲਈ, ਜਿਹੜੀ ਹੁਣ ਆਪਾਂ ਤੜਕੇ ਵਾਲੀ ਵਰਤਦੇ ਹਾਂ, ਜਾਂ ਜਿਵੇਂ ਮੈਕੋਰਾਜ ਵਗੈਰਾ ਵਰਤਦੇ ਹਾਂ, ਕੋਈ ਵੀ ਪਾਊਡਰ ਬੇਸ ਚੀਜ਼ ਹੈ, ਉਹਨੂੰ ਯੂਰੀਆ ਦੇ ਨਾਲ ਜਦੋਂ ਮਿਲਾਉਣਾ, ਯੂਰੀਆ ਦੇ ਉੱਪਰ ਥੋੜ੍ਹਾ ਥੋੜ੍ਹਾ ਪਾਣੀ ਦਾ ਛਿੱਟਾ ਲਾ ਕੇ ਉਹਨੂੰ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਰਲਾ ਲਓ, ਯੂਰੀਆ ਦੇ ਉੱਪਰ ਜਿਹੜਾ ਵਧੀਆ ਅਟੈਚ ਹੋ ਜੇ। ਇਸ ਤਰ੍ਹਾਂ ਨਾਲ, ਇਸ ਤਰੀਕੇ ਦੇ ਨਾਲ ਨਾਲ ਰਲਾਈਏ ਵੀ ਯੂਰੀਆ ਅਲੱਗ ਹੋ ਜੇ, ਜਿਹੜੀ ਆਪਾਂ ਗਰੋਥ ਵਾਸਤੇ ਚੀਜ਼ ਵਰਤ ਰਹੇ ਹਾਂ ਉਹ ਅਲੱਗ ਹੋ ਜੇ। ਜਦੋਂ ਯੂਰੀਆ ਦਾ ਪਾਊਡਰ ਜਾਂ ਜਿਹੜਾ ਆਪਾਂ ਕੋਈ ਗਰੋਥ ਪ੍ਰਮੋਟਰ ਵਰਤ ਰਹੇ ਹਾਂ, ਜਿਹੜਾ ਪਾਊਡਰ ਬੇਸ ਹੈਗਾ ਜਾਂ ਕੋਈ ਦਾਣੇਦਾਰ ਬਰੀਕ ਹੈਗਾ, ਜੇ ਉਹਦਾ ਮਾੜਾ ਮੋਟਾ ਪਾਊਡਰ ਪੱਤਿਆਂ ਦੇ ਉੱਪਰ ਪੈਂਦਾ ਵੀ ਹੈ, ਗਰਮੀ ਕਰਕੇ ਕਿਉਂਕਿ ਬਾਰਿਸ਼ ਪੈ ਨਹੀਂ ਰਹੀ, ਪੱਤਿਆਂ ਦੇ ਉੱਪਰ ਇਸ ਤਰ੍ਹਾਂ ਦੀ ਹਲਕੀ ਹਲਕੀ ਬਰਨਿੰਗ ਆ ਜਾਂਦੀ ਹੈ, ਪੱਤੇ ਲਾਲ ਪੀਲੇ ਹੋ ਜਾਂਦੇ ਆ। ਕਈ ਵਾਰ ਜਿੱਥੇ ਦੌਗੀ ਜ਼ਿਆਦਾ ਛਿੱਟਾ ਵੱਜਦਾ, ਉੱਥੇ ਲੱਗਦਾ ਯਾਰ ਵੀ ਦੌਗੀ ਦਬ ਗਈ ਹੁੰਦੀ ਹੈ। ਹੁੰਦਾ ਇਹ ਕੁਛ ਨਹੀਂ, 4-5 ਦਿਨ ਦੇ ਲਈ ਤੁਹਾਡੇ ਵਾਹਣ ਦੇ ਵਿੱਚ ਸਟ੍ਰੈਸ ਰਹਿੰਦੀ ਹੈ। ਕਹਿਣ ਦਾ ਭਾਵ ਵੀ ਦੇਖਣ ਨੂੰ ਇਹ ਬੁਰੀ ਲੱਗਦੀ ਹੈ। ਜਦੋਂ ਕੋਈ ਵੀ ਤੁਸੀਂ ਗਰੋਥ ਵਾਸਤੇ ਚੀਜ਼ ਵਰਤ ਰਹੇ ਹੋ, ਉਹਦੇ ਉੱਪਰ ਤੁਸੀਂ ਪਾਣੀ ਦਾ ਛਿੱਟਾ ਲੈ ਕੇ ਚੰਗੀ ਤਰ੍ਹਾਂ ਉਹਨੂੰ ਛਿੱਟਾ ਦਿਓ। ਜਿਵੇਂ ਤੁਸੀਂ ਕੋਈ ਹਿਊਮਿਕ ਐਸਿਡ ਵਰਤ ਲਿਆ, ਉਹਦਾ ਬਲੈਕ ਕਲਰ ਦਾ ਹੁੰਦਾ, ਚੰਗੀ ਤਰ੍ਹਾਂ ਯੂਰੀਆ ਦੇ ਉੱਪਰ ਪਾਣੀ ਦਾ ਛਿੱਟਾ ਲਾ ਕੇ ਉਹਨੂੰ ਯੂਰੀਆ ਦੇ ਉੱਪਰ ਜਦੋਂ ਤੁਸੀਂ ਮਲੋਗੇ, ਯੂਰੀਆ ਦਾ ਰੰਗ ਹੈ ਜਿਹੜਾ ਉਹਦੇ ਨਾਲ ਕਾਲਾ ਹੋ ਜੂ, ਕੋਈ ਡਿੱਗਣ ਦੇ ਵਿੱਚ ਪ੍ਰੋਬਲਮ ਨਹੀਂ, ਚਾਹੇ ਹਵਾ ਆਵੇ ਨਾ ਆਵੇ। ਕਈ ਵਾਰ ਜਦੋਂ ਆਪਾਂ ਤੋਂ ਚੰਗੀ ਤਰ੍ਹਾਂ ਰਲਾਇਆ ਨਹੀਂ ਜਾਂਦਾ, ਅੱਧਾ ਕੁ ਤਾਂ ਪੱਤਿਆਂ 'ਤੇ ਪੈ ਜਾਂਦਾ, ਅੱਧਾ ਕੁ ਆਪਣੇ ਹੱਥ ਮੂੰਹ 'ਤੇ ਪੈ ਜਾਂਦਾ, ਫਿਰ ਆਪਾਂ ਲੱਗਦਾ ਯਾਰ ਇਹ ਕਿੱਥੋਂ ਪੰਗਾ ਲੈ ਲਿਆ, ਆਪਾਂ ਇੱਦੂ ਤਾਂ ਇਕੱਲੀ ਯੂਰੀਆ ਹੀ ਪਾ ਲੈਂਦੇ। ਕਿਉਂਕਿ ਗਰੋਥ ਕਰਵਾਉਣੀ ਜ਼ਰੂਰੀ ਆ।
ਕਿਉਂਕਿ ਬੂਟੇ ਦੀ ਜਿਹੜੀ ਸ਼ਾਖਾਂ ਨੇ, ਸ਼ਾਖਾਂ ਆਪਾਂ ਨੂੰ ਪੂਰੀਆਂ ਕਰਨੀਆਂ ਹੀ ਪੈਣੀਆਂ, ਕਿਉਂਕਿ ਗਰਮੀ ਜ਼ਿਆਦਾ ਆ, ਖਾਦ ਖੁਰਾਕ ਚਾਹੇ ਵੱਧ ਪੈ ਗਈ ਕਿ ਚਾਹੇ ਘੱਟ ਪੈ ਗਈ, ਕਿਉਂਕਿ ਵਿੱਚ ਤੱਤ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਮੌਸਮ ਦੇ ਟੈਂਪਰੇਚਰ ਦੇ ਹਿਸਾਬ ਦੇ ਨਾਲ ਕੰਮ ਕਰਦੇ ਆ। ਚਾਹੇ ਜਿੰਕ ਲਾ ਲਈਏ, ਚਾਹੇ DAP ਲਾ ਲਈਏ, ਚਾਹੇ ਕੋਈ ਹੋਰ ਤੱਤ ਲਾ ਲਈਏ, ਕਿਉਂਕਿ ਜਦੋਂ ਕੋਈ ਬਾਰਿਸ਼ ਪੈਂਦੀ ਹੈ ਜਾਂ ਪਾਣੀ ਆਮ ਹੁੰਦਾ ਜਾਂ ਮੌਸਮ ਵਿੱਚ ਜਿਹੜੀ ਗਰਮੀ ਘੱਟ ਹੁੰਦੀ ਹੈ, ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਉਦੋਂ ਕਈ ਜਿਹੜੀਆਂ ਖਾਦਾਂ ਨੇ ਉਹ ਵਧੀਆ ਐਕਟਿਵ ਹੁੰਦੀਆਂ ਨੇ। ਹੁਣ ਜਿਵੇਂ DAP ਤੱਤ ਆ, DAP ਤੱਤ ਜਿੱਥੇ ਪਿਆ ਉੱਥੇ ਹੀ ਪਿਆ ਰਹਿਣਾ, ਜਿੰਨਾ ਚਿਰ ਉਹਦੇ ਵਿੱਚ ਆਪਾਂ ਕੋਈ ਜਿਵੇਂ ਕੋਈ ਮੈਕੋਰਾਜਾ ਹੋ ਗਿਆ ਜਾਂ ਕੋਈ ਜਿਹੜੇ ਆਪਾਂ ਹਿਊਮਿਕ ਐਸਿਡ, ਫੁਲਵਿਕ ਐਸਿਡ, ਟਰਾਈਕੋਡਾਨੋਲ ਵਰਤੀ, ਜਿੰਨਾ ਚਿਰ ਆਪਾਂ ਉਹ ਚੀਜ਼ ਉਹਦੇ ਨਾਲ ਵਰਤਾਂਗੇ ਨਹੀਂ, ਉਹ ਜਿਹੜੀ ਅੱਗੇ ਵੱਧ ਕੇ ਨਹੀਂ ਕੰਮ ਕਰੂਗੀ। ਕਿਉਂਕਿ DAP ਇਸ ਤਰ੍ਹਾਂ ਤੱਤ ਆ, ਪੱਥਰ ਹੈ, ਉਹ ਜਿੱਥੇ ਪਿਆ ਉੱਥੇ ਹੀ ਪਿਆ, ਜੜ ਨੇ ਉਹਨੂੰ ਲੈਣਾ ਨਹੀਂ ਹੈਗਾ। ਉਹ ਲਊ ਕਾਹਦੇ ਨਾਲ? ਤੁਹਾਨੂੰ ਦੱਸਿਆ ਵੀ ਟਰਾਈਕੋਡਾਨੋਲ ਵਰਤ ਲਈ, ਹਿਊਮਿਕ ਐਸਿਡ ਵਰਤ ਲਿਆ, ਫੁਲਵਿਕ ਐਸਿਡ ਵਰਤ ਲਿਆ, ਇਹਦੇ ਮਦਦ ਨਾਲ ਜੜ੍ਹਾਂ ਦੇ ਵਿੱਚ ਜਿਹੜੀ ਜਾਨ ਭਰੀ ਜਾਂਦੀ ਹੈ, ਜੜ੍ਹਾਂ ਜਿਹੜੀ ਚੰਗੀ ਪੂਰੀ ਜਿਹੜੀ ਗਰੋਥ ਲੈਂਦੀਆਂ ਜਾ ਰਹੀਆਂ ਨੇ। ਕਿਉਂਕਿ ਹੁਣ ਪਾਣੀ ਦੀ ਔੜ ਆ, ਪਾਣੀ ਤਾਂ ਹੁਣ ਸਾਰੇ ਦੇਖ ਆਪਣੇ ਕਿਸਾਨ ਭਰਾ ਸੁਕਾ ਸੁਕਾ ਕੇ ਲਾਈ ਜਾਂਦੇ ਆ। ਅੱਗੇ ਜਿਹੜਾ ਦੌਰ ਸੁੰਡੀ ਦਾ ਦੌਰ ਆਉਣਾ, ਤੇਲੇ ਦਾ ਦੌਰ ਆਉਣਾ, ਉਹਦੇ ਲਈ ਆਪਾਂ ਹਰ ਰੋਜ਼ ਕਿਸਾਨਾਂ ਦੇ ਨਾਲ ਮਿਲਦੇ ਜੁਲਦੇ ਹਾਂ, ਕਿਤੇ ਨਾ ਕਿਤੇ ਮਾੜੀ ਮੋਟੀ ਹਲਕੀ ਫੁਲਕੀ ਪੱਤਾ ਲਪੇਟ ਆ ਰਹੀ ਆ। ਇਹ ਤੋਂ ਜਿਹੜਾ ਆਪਾਂ ਨੂੰ ਕੋਈ ਬਾਹਲਾ ਨਹੀਂ ਘਬਰਾਉਣਾ ਚਾਹੀਦਾ, ਕਿਉਂਕਿ ਹੁਣ ਜੇ ਇੱਕ ਅੱਧੇ ਪੱਤੇ 'ਤੇ ਪੱਤਾ ਲਪੇਟ ਆਉਂਦੀ ਹੈ ਤਾਂ ਕੋਈ ਨੁਕਸਾਨ ਨਹੀਂ ਹੈਗਾ। ਪਿਛਲੇ ਸਾਲ ਸਾਰੇ ਸਾਲਾਂ ਦੇ ਨਾਲੋਂ ਜ਼ਿਆਦਾ ਪੱਤਾ ਲਪੇਟ ਨੇ ਅਟੈਕ ਕੀਤਾ, ਚੰਗੀਆਂ ਚੰਗੀਆਂ ਦਵਾਈਆਂ ਨੇ ਜਿਹੜੇ ਹੱਥ ਖੜ੍ਹੇ ਹੋ ਗਏ ਵੀ ਪੱਤਾ ਲਪੇਟ ਸੁੰਡੀ ਕਿਸ ਤੋਂ ਕੰਟਰੋਲ ਨਹੀਂ ਹੁੰਦੀ, ਪਰ ਝਾੜ ਸਭ ਤੋਂ ਵਧੀਆ ਝਾੜ ਆਏ ਸੀ ਝੋਨੇ ਦੇ। ਗੋਭ ਦੀ ਸੁੰਡੀ ਆਪਣਾ ਕੋਈ ਬਾਹਲਾ ਨੁਕਸਾਨ ਨਹੀਂ, ਸੋਰੀ, ਪੱਤਾ ਲਪੇਟ ਸੁੰਡੀ ਕੋਈ ਆਪਣਾ ਬਾਹਲਾ ਨੁਕਸਾਨ ਨਹੀਂ ਕਰਦੀ, ਗੋਭ ਦੀ ਸੁੰਡੀ ਨੁਕਸਾਨ ਜਿਹੜਾ ਕਰਦੀ ਹੈ। ਆਉਣ ਵਾਲੇ ਦਿਨ ਦੇ ਵਿੱਚ ਆਪਾਂ ਗੋਭ ਦੀ ਸੁੰਡੀ, ਪੱਤਾ ਲਪੇਟ ਸੁੰਡੀ ਵਾਸਤੇ ਤੁਹਾਡੇ ਨਾਲ ਇੱਕ ਵਧੀਆ ਵੀਡੀਓ, ਵਧੀਆ ਪ੍ਰੋਡਕਟ ਜਿਹੜਾ ਆਪਾਂ ਲੈ ਕੇ ਆਵਾਂਗੇ, ਕਿਉਂਕਿ ਮੇਰੀ ਇਹੀ ਸੋਚ ਹੁੰਦੀ ਹੈ ਵੀ ਕਿਸਾਨ ਦੇ ਖੇਤ ਵਿੱਚ ਚੰਗੀ ਚੀਜ਼ ਵਰਤੀ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਚਾਹੇ ਕੋਈ ਹਰਬੀਸਾਈਡ ਵਰਤਿਆ, ਚਾਹੇ ਕੋਈ ਇਨਸੈਕਟੀਸਾਈਡ ਵਰਤਿਆ, ਚਾਹੇ ਕੋਈ ਫੰਗੀਸਾਈਡ ਵਰਤਿਆ, ਵੀ ਰਿਜ਼ਲਟ ਕਿਸਾਨ ਨੂੰ ਚੰਗਾ ਮਿਲਣਾ ਚਾਹੀਦਾ। ਕੋਈ ਆਪਾਂ ਇਹ ਨਹੀਂ ਹੁੰਦਾ ਵੀ ਜਿੰਨਾ ਚਿਰ ਆਪਾਂ ਨੂੰ ਕੋਈ ਕੰਪਨੀ ਪੈਸਾ ਨਾ ਦੇਵੇ ਆਪਾਂ ਕੰਮ ਨਾ ਕਰੀਏ। ਮੈਂ ਦਾਅਵਾ ਕਰਦਾ ਵੀ ਮੈਂ ਕਿਸੇ ਕੰਪਨੀ ਤੋਂ ਕੋਈ ਰੁਪਈਆ ਲੈ ਕੇ ਕੰਮ ਨਹੀਂ ਕਰਦਾ। ਜਿਹੜੀ ਚੀਜ਼ ਮੈਨੂੰ ਚੰਗੀ ਲੱਗਦੀ ਹੈ ਮੈਂ ਉਹਦੀ ਜਿਹੜੀ ਵੀਡੀਓ ਬਣਾਉਣਾ, ਚਾਹੇ ਪੋਸਟ ਪਾਉਣਾ, ਚਾਹੇ ਰੀਲ ਪਾਉਣਾ, ਮੈਂ ਆਪਦੇ ਦਿਮਾਗ ਦੇ ਹਿਸਾਬ ਦੇ ਨਾਲ ਕਿਸਾਨ ਤੋਂ ਪੁੱਛ ਕੇ ਫਿਰ ਆਪਾਂ ਜਿਹੜੀ ਉਹ ਅੱਗੇ ਜਾਣਕਾਰੀ ਸਾਂਝੀ ਪਾਉਂਦੇ, ਕਿਉਂਕਿ ਖੇਤਾਂ ਦੇ ਵਿੱਚ ਸਾਰੀਆਂ ਹੀ ਪ੍ਰੋਬਲਮਾਂ ਨੇ, ਗਰੋਥ ਦੀ ਵੀ ਪ੍ਰੋਬਲਮ ਹੈ, ਗੋਭ ਦੀ ਸੁੰਡੀ ਦੀ ਪ੍ਰੋਬਲਮ ਆ ਜਾਂਦੀ ਹੈ, ਝੰਡੇ ਦੀ ਪੱਤਾ ਲਪੇਟ ਸੁੰਡੀ ਦੀ ਪ੍ਰੋਬਲਮ ਆ ਜਾਂਦੀ ਹੈ, ਤੇਲੇ ਦੀ ਵੀ ਪ੍ਰੋਬਲਮ ਆ ਜਾਂਦੀ ਹੈ, ਹਾਂ ਜਿਹੜੇ ਆਪਣੇ ਨਦੀਨ ਹੁੰਦੇ ਆ ਇਹਨਾਂ ਦੀ ਵੀ ਸਭ ਤੋਂ ਜ਼ਿਆਦਾ ਪ੍ਰੋਬਲਮ, ਕਿਤੇ ਸੌਂਫ ਹੋ ਜਾਂਦੀ ਹੈ, ਕਿਤੇ ਡੀਲਾ ਹੋ ਜਾਂਦਾ, ਕਿਤੇ ਮੋਥਾ ਹੋ ਜਾਂਦਾ। ਅਤੇ ਧੰਨਵਾਦ। ਵੀਡੀਓ ਕਿੱਦਾਂ ਲੱਗੀ, ਲਾਇਕ, ਕਮੈਂਟ, ਸ਼ੇਅਰ ਜਿਹੜਾ ਜ਼ਰੂਰ ਕਰਿਓ।